ਵੀਡੀਓ ਨਾ ਕਰਦਾ ਕੋਈ ਵੀਡੀਓ ਸ਼ੂਟ ਨਹੀਂ ਆਇਦਾ ਇਹ ਕੰਮ ਪਿੱਛੇ ਇਹਨੂੰ ਖੜਨ ਵਾਲੇ ਸਾਲਿਆਂ ਨੂੰ ਇਹਦਾ ਬੜਾ ਮੋਰ ਬਣਾਣਾ ਯਾਰ ਸਹੀ ਲੱਗਦਾ ਕਿ ਮੈਨੂੰ ਕੀ ਲੋੜ ਹੈ ਮੈਂ ਬੰਦਾ ਦਾਸ ਹੀ ਦੇ ਆਇਆ ਪੈਂਟ ਕਿਹੜਾ ਤੇਰਾ ਪੈਂਟ ਬਣਿਆ ਲਗਾ ਨਾਮ ਕੀ ਤੇਰਾ ਮੈਂ ਨਾ ਜਸਮੀਰ ਹਾਂ ਬਸ ਕਿੰਨੇ ਦਿਨ ਹੋ ਗਏ ਤੁਸੀਂ ਕੁੜੀ ਪਿੱਛਾ ਰਹੇ ਯਾਰ ਮੈਂ ਕੁੜੀ ਮਗਰਾ ਹੀ ਨਹੀਂ ਲਿਆ ਯਾਰ ਮੰਨ ਗਿਆ ਬੱਸ ਕਰਵਾ ਦੇ ਬੱਸ ਕਰਵਾ ਦੇ ਕਿੰਨੇ ਦਿਨ ਹੋ ਗਏ ਪਿੱਛੇ ਆਦੇ ਨੂੰ ਕਿਹਦਾ ਕੋਹਤ ਕਿੰਨੇ ਦਿਨ ਹੋ ਗਏ ਪਿੱਛੇ ਆਦੇ ਨੂੰ 2 ਮਹੀਨੇ ਹੋ ਗਏ ਸਦਾਰਾ ਕਰਦੇ ਨੂੰ ਫੋਨ ਕਰ ਸਿੱਧਾ ਨੂੰ ਹਾਂ ਜੀ ਜਾਂ ਸਾਡੇ ਹੱਥੇ ਆਇਆ ਤੇ ਹੁਣ ਮੰਨ ਨਹੀਂ ਰਿਹਾ ਇਹ ਮਸਲਾ ਕੀ ਰਾਤ ਤੇ ਹੀ ਜਾਂਦੀ ਇਹ ਵੀ ਆਹੀ ਮੁੰਡੇ ਨੇ ਪਰ ਇਹਨੇ ਛੇੜਿਆ ਨਹੀਂ ਪਰ ਇਹਦੇ ਨਾਲ ਮੁੰਡਾ ਸੀ ਮੁੰਡੇ ਦਾ ਨਾਮ ਹੀ ਦੱਸ ਰਿਹਾ ਹੈ ਅੱਜ ਕਿੰਨੇ ਦਿਨ ਹੋ ਗਏ ਨੇ ਜੀ ਮੈਨੂੰ 2 ਮਹੀਨੇ ਹੋ ਗਏ ਮਗਰਾ ਕਰਦੇ ਨੇ ਤੇ ਨਹੀਂ ਆਈਦਾ ਪਰ ਸਵੇਰੇ ਕਦੇ ਛੇੜ ਜਾਂਦੇ ਨੇ ਕਦੇ ਕੀ ਕਰ ਜਾਂਦੇ ਨੇ ਇਹ ਮਨ ਨਹੀਂ ਆਉਂਦਾ ਇਹ ਮਨ ਨਹੀਂ ਆਉਂਦਾ ਕਹਿ ਰਹੇ ਹਾਏ ਸਾਨੂੰ ਨਹੀਂ ਪਤਾ ਸੀ ਕੋਈ ਨਾ ਰਿਖਿਆ ਨਹੀਂ ਆ ਗਿਆ ਤਾਂ ਆਪ ਨੂੰ ਆਪਨੋ ਆਈਡੈਂਟੀਟੀ ਕਾਰਡ ਦਿਖਾ ਦੇ ਆਪੇ ਨਹੀਂ ਲਾਓ ਫੋਨ ਲਾਓ ਕਮਿਟੀ ਨੂੰ ਕਾਲ ਕਰੋ ਆਪਾਂ ਆਪ ਨੂੰ ਬੁਲਾ ਲਓ ਕੋਈ ਲੋਟ ਨਹੀਂ ਗਈ ਪੁੱਤਾਂ ਤੇ ਗਲਤ ਹੋ ਗਿਆ ਕਹਿੰਦਾ ਕੰਮ ਕਰੇ ਤਾਂ ਉਹਦਾ ਕਾਲ ਆਇਆ ਇੱਥੇ ਯਾਰ ਆ ਉਹਨੂੰ ਕਹਿੰਦਾ ਕਾਰਡ ਨਾਲ ਲਈ ਆ ਵੀ ਕਾਰਡ ਨਾਲ ਲਈ ਆ ਵੀ ਕਾਰਡ ਤੇਰਾ ਨਾਲ ਹੋਵੇ ਹੋਰ ਪ੍ਰੂਫ ਜਿਹੜਾ ਨਾਲ ਲੈ ਕੇ ਆਵੇ ਉਹ ਭਰਾਵਾ ਜਾਣ ਨਾ ਦੇ ਨੀ ਐਵੇਂ ਬਾਗੋਟ ਨਾਲ